ਸ਼ੇਖ ਹੋਣੇ ਤੇ ਜੰਗ ਵਾਲੇ ਵਿੱਚ ਜਾਣ ਵਾਲੇ ਬੰਦੇ ਆਮ ਨਹੀਂ ਹੁੰਦੇ। ਮੈਂ ਜਿਹੜੀ ਬੇਨਤੀ ਕਰਨੀ ਚਾਹੁੰਦਾ, ਅੱਜ ਲੋਕ ਸਭਾ ਅਨੰਦਪੁਰ ਸਾਹਿਬ ਦੀ ਜੇਕਰ ਕੋਈ ਆਵਾਜ਼ ਬੁਲੰਦ ਕਰ ਸਕਦਾ ਹੈ, ਜੇਕਰ ਸਾਡੀ ਕੋਈ ਨੁਮਾਇੰਦਗੀ ਕਰ ਸਕਦਾ ਹੈ, ਜੇ ਮੈਂ ਉਮੀਦਵਾਰ ਦੇਖੇ ਤੇ ਜੇਕਰ ਮੈਂ ਇੱਥੇ ਗੱਲ ਕਰੀਏ, ਸਭ ਤੋਂ ਪਹਿਲੀ ਪਸੰਦ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੀ ਸਾਡਾ ਵੀਰ ਮਾਲਵਿੰਦਰ ਕੰਗ ਹੈ। ਮੈਂ ਜਿਹੜੀ ਬੇਨਤੀ ਕਰਨੀ ਚਾਹੁੰਦਾ, ਅੱਜ ਮੈਨੂੰ ਕਈ ਕਹਿੰਦੇ ਜੀ ਉਹ ਤਾਂ ਬੜੇ ਵੱਡੇ ਲੀਡਰ, ਉਹਨਾਂ ਕੋਲ ਬੜਾ ਪੈਸਾ, ਉਹਨਾਂ ਕੋਲ ਬਹੁਤ ਤਗੜੇ, ਮੋਦੀ ਸਾਹਿਬ ਦਾ ਬੜਾ ਜੁਗਾੜ ਹੈ। ਮੈਂ ਕੋਈ ਗੱਲ ਬੇਨਤੀ ਕਰਨੀ ਚਾਹੁੰਦਾ, ਆਹ ਜਿਹੜੀ ਚੀਜ਼ ਹੈ, ਜੇ ਇਹ ਨਾ ਹੋਵੇ ਤਾਂ ਇਹਨਾਂ ਪਾਣੀ ਦੀ ਉਂਗਲ ਨਹੀਂ ਭਰੀ ਜਾ ਸਕਦੀ। ਜਿਹੜੀ ਆਹ ਉਂਗਲ ਆ, ਇਹਦੇ ਨਾਲ ਰਾਹ ਤਿਲਕ ਲੱਗਦਾ ਹੈ। ਜਿਹੜੀ ਆਹ ਉਂਗਲ ਆ, ਇਹਦੇ ਨਾਲ ਰਸਤਾ ਦੱਸਿਆ ਜਾਂਦਾ ਹੈ। ਜਿਹੜੀ ਆਹ ਉਂਗਲ ਹੈ, ਇਹਦਾ ਘੋੜਾ ਦੱਬਿਆ ਜਾਂਦਾ ਹੈ। ਤੇ ਆਹ ਜਿਹੜਾ ਮੇਰਾ ਅੰਗੂਠਾ, ਇਹ ਮੇਰੇ ਦੇਸ਼ ਦਾ ਕਿਸਾਨ ਤੇ ਮਜ਼ਦੂਰ ਹੈ। ਪਰ ਜਦੋਂ ਇਹ ਮੁੱਠੀ ਇਕੱਠੀ ਹੁੰਦੀ ਹੈ ਤਾਂ ਮੋਦੀ ਵਰਗੇ ਦੇ ਜਬਿਆਲੇ ਦੇ ਬੱਤੀ ਸੀ ਬੱਤੀ ਸੀ ਬਾਹਰ ਆਉਂਦੀ ਹੈ। ਆ 400 ਦੀ ਗੱਲ ਕਰਦੇ ਆ। ਅੱਜ ਮੈਂ ਤੁਹਾਨੂੰ ਜਿਹੜੀ ਬੇਨਤੀ ਕਰਨੀ ਚਾਹੁੰਦਾ, 400 ਦੀਆਂ ਗੱਲਾਂ ਕਰਦੇ ਆ, ਤੁਸੀਂ ਮੜ ਕੇ ਦੇਖੋ ਜਾ ਕੇ ਰਾਜਸਥਾਨ ਜਾ ਕੇ ਦੇਖੋ, ਮੱਧ ਪ੍ਰਦੇਸ਼ ਜਾ ਕੇ ਦੇਖੋ, ਯੂਪੀ ਉੱਤਰ ਪ੍ਰਦੇਸ਼ ਜਾ ਕੇ ਦੇਖੋ, ਮਹਾਰਾਸ਼ਟਰ। ਕਿਉਂ ਪੜੇ ਹੋ ਚੱਕਰ ਮੇ, ਕੋਈ ਨਹੀਂ ਹੈ ਟੱਕਰ ਮੇ। ਜਿਹੜੇ ਕਹਿੰਦੇ ਸੀ ਕਿ 25 ਸਾਲ ਰਾਜ ਕਰਾਂਗੇ, ਅੱਜ ਉਹਨਾਂ ਦੇ ਉਮੀਦਵਾਰ ਅੱਜ ਇਲੈਕਸ਼ਨ ਲੜਨ ਨੂੰ ਤਿਆਰ ਨਹੀਂ। ਮੇਰੇ ਸਾਥੀ ਦੱਸ ਕੇ ਗਏ ਹੁਣੇ ਸਾਨੂੰ, ਅਸੀਂ ਇਕੱਲੇ ਗੱਲਾਂ ਨਾਲ ਨਹੀਂ, ਕੰਮ ਕਰਕੇ ਆਏ ਆ, ਕੰਮ ਕਰਕੇ ਤੁਹਾਡੇ ਸਾਹਮਣੇ ਖੜੇ ਆ। ਸਾਡਾ ਬਹੁਤ ਦਾ ਇਲਾਕਾ ਆ, ਸਾਡਾ ਕੰਢੀ ਦਾ ਇਲਾਕਾ ਆ, ਸਾਡਾ ਗੜ੍ਹਸ਼ੰਕਰ, ਨਵਾਂ ਸ਼ਹਿਰ, ਬਲਾਚੌਰ, ਰੋਪੜ, ਚਮਕੌਰ ਸਾਹਿਬ, ਖਰੜ ਤੇ ਮੋਹਾਲੀ ਤੇ ਅਨੰਦਪੁਰ ਸਾਹਿਬ ਨੌ ਹਲਕੇ ਪੈਂਦੇ ਨੇ। ਜਿਹੜੇ ਮੈਂ ਤੁਹਾਨੂੰ ਸਾਥੀਓ ਬੇਨਤੀ ਕੀਤੀ ਹੈ, ਹੁਣੇ ਚੱਢਾ ਸਾਹਿਬ ਵੀ ਕਹਿੰਦੇ ਸੀ ਕਿ ਤੁਹਾਡੇ ਵਿੱਚੋਂ ਨੌਜਵਾਨਾਂ ਨੂੰ ਜਿਹੜੀ ਹੈ ਆਉਣ ਵਾਲੇ ਸਮੇਂ ਵਿੱਚ ਜ਼ਿੰਮੇਵਾਰੀਆਂ ਮਿਲਣੀਆਂ। ਸਾਥੀਓ, ਮੈਂ ਜਿਹੜੀ ਬੇਨਤੀ ਕਰਨੀ ਚਾਹੁੰਦਾ, ਮੈਂ ਜਿਸ ਦਿਨ ਪਾਰਟੀ ਜੁਆਇਨ ਕੀਤੀ ਹੈ, ਮੈਂ ਆਪਣੀ ਦੁਕਾਨ ਤੇ ਬੈਠਾ, ਮੇਰਾ ਸਾਥੀ ਆਇਆ, ਬਾਂਹ ਤੋਂ ਫੜ ਕੇ ਲੈ ਗਿਆ, ਕਹਿੰਦਾ ਆ ਜਾ ਵੀ ਪਾਰਟੀ ਦਾ ਕੰਮ ਹੈ। ਮੈਂ ਕਿਹਾ ਨਹੀਂ ਵੀ ਮੈਂ ਤਾਂ ਆਪਣੀ ਦੁਕਾਨ ਤੇ ਬੈਠਾ, ਉਹੀ ਕਮਾਣਾ ਉਹੀ ਖਾਣਾ। ਕਹਿੰਦੇ ਉਹ ਸਾਹਮਣੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਫੋਟੋ ਦੇਖ ਰਿਹਾ, ਮੈਨੂੰ ਦਿਨ ਯਾਦ ਆ ਰਿਹਾ। ਮੈਨੂੰ ਕਿਹਾ ਕਿ ਕਿੰਨਾ ਟਾਈਮ, ਕਿੰਨੇ ਘੰਟੇ, ਕਿੰਨੇ ਦਿਨ ਪਾਰਟੀ ਨੂੰ ਦੇ ਸਕਦਾ ਹੈ? ਮੈਂ ਇੱਕ ਦਿਨ ਦੀ ਗੱਲ ਕੀਤੀ, ਪਾਰਟੀ ਨੇ ਸਭ ਤੋਂ ਪਹਿਲਾਂ ਮੈਨੂੰ ਬੂਥ ਦਾ ਪ੍ਰਧਾਨ ਬਣਾਇਆ। ਮੈਂ 10 ਦਿਨ ਕੰਮ ਕੀਤਾ, ਪਾਰਟੀ ਨੇ ਮੈਨੂੰ ਸਰਕਲ ਪ੍ਰਧਾਨ ਲਾਇਆ। ਪਾਰਟੀ ਵਿੱਚ ਮੈਂ ਕੰਮ ਕੀਤਾ, ਪਾਰਟੀ ਨੇ ਮੈਨੂੰ ਲੋਕ ਸਭਾ ਸ਼੍ਰੀ ਅਨੰਦਪੁਰ ਸਾਹਿਬ ਦਾ ਯੂਥ ਵਿੰਗ ਦਾ ਪ੍ਰਧਾਨ ਲਾਇਆ। ਮੈਂ ਉੱਥੋਂ ਦੇਖਿਆ ਜਿੰਨੇ ਮੇਰੇ ਪੁਰਾਣੇ ਸਾਥੀ ਸਾਰੇ ਮੈਨੂੰ ਮਿਲੇ, ਗੜ੍ਹਸ਼ੰਕਰ, ਨਵਾਂ ਸ਼ਹਿਰ, ਬਲਾਚੌਰ, ਰੋਪੜ, ਚਮਕੌਰ ਸਾਹਿਬ, ਖਰੜ ਤੇ ਮੋਹਾਲੀ, ਤੇ ਉੱਥੇ ਸਾਰੇ ਸਾਥੀ ਮਿਲੇ। ਪਾਰਟੀ ਨੇ ਉਸ ਤੋਂ ਬਾਅਦ 2017 ਦੇ ਵਿੱਚ ਮੈਨੂੰ ਜਿਹੜਾ ਗੜ੍ਹਸ਼ੰਕਰ ਤੋਂ ਬਿਨਾਂ ਮੰਗੇ ਟਿਕਟ ਦਿੱਤੀ। ਮੇਰੇ ਸਾਥੀਆਂ ਨੇ ਦਿਨ ਰਾਤ ਇੱਕ ਕੀਤਾ ਜਿਵੇਂ ਤੁਸੀਂ ਕਰ ਰਹੇ ਹੋ। ਮੁੜ ਕੇ ਪਾਰਟੀ ਨੇ ਐਨਆਰਆਈ ਵਿੰਗ ਦਾ ਪ੍ਰਧਾਨ ਲਾਇਆ। ਪਾਰਟੀ ਨੇ 2022 ਵਿੱਚ ਫੇਰ ਟਿਕਟ ਦਿੱਤੀ। ਗੜ੍ਹਸ਼ੰਕਰ ਦੇ ਲੋਕਾਂ ਨੇ 4500 ਮੁੜ ਕੇ ਤਿੱਗਣੀ ਲੀਡ ਦੇ ਨਾਲ ਮੈਨੂੰ ਜਗਾ ਕੇ ਪੰਜਾਬ ਦੀ ਵਿਧਾਨ ਸਭਾ ਭੇਜਿਆ ਔਰ ਤੁਹਾਡੇ ਹਲਕੇ ਨੂੰ ਮਾਣ ਦਿੱਤਾ, ਕੰਢੀ ਨੂੰ, ਦੂਣੀ ਨੂੰ, ਮੀਤ ਨੂੰ, ਦੋਬੇ ਨੂੰ ਪਾਰਟੀ ਨੇ ਡਿਪਟੀ ਸਪੀਕਰ ਦਾ ਅਹੁਦਾ ਦਿੱਤਾ।